ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮੀਡੀਆ ਤੇ ਚਰਚਾ ਛਿੜੀ ਬਹੁਤ ਵੱਡੀ, ਡੱਲੇਵਾਲ ਸਾਹਿਬ ਦੀ ਕਹਿੰਦੇ ਮੌਤ ਹੋ ਗਈ। ਮੈਂ ਇਹ ਗੱਲ ਸੀਰੀਅਸ ਹੋ ਕੇ ਕਹਿ ਰਿਹਾ ਕਿ ਐਸੀ ਖਬਰ ਨਾ ਮਿਲੇ ਸਾਨੂੰ। ਸਰਬੱਤ ਦੇ ਭਲੇ ਲਈ ਅਰਦਾਸ ਕਰਦੇ ਹਾਂ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖਣ। ਮੀਡੀਆ ਵਾਲੇ ਦਲਾਲ ਖਬਰ ਵਾਸਤੇ ਜਾਂ ਕਹਿ ਲਈਏ ਵਿਊ ਲੈਣ ਵਾਸਤੇ, ਆਪਣੀ ਖਬਰ ਚਲਾਉਣ ਵਾਸਤੇ ਪਤਾ ਨਹੀਂ ਕਿਹੋ ਜਿਹੀਆਂ ਲਾਈਨਾਂ ਲਿਖ ਕੇ ਸਟੇਟਮੈਂਟਾਂ ਦਿੰਦੇ ਨੇ। ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ। ਹੁਣ ਮੈਂ ਗੱਲ ਕਰਨੀ ਹੈ, ਜਿਹੜੀਆਂ ਅਫਵਾਹਾਂ ਉੜਦੀਆਂ ਨੇ, ਕਿਉਂ ਉੜਦੀਆਂ ਨੇ? ਕਿਉਂਕਿ ਇੱਕ ਤਾਂ ਇਹ ਜਥੇਬੰਦੀਆਂ ਵਾਲੇ ਆਪਸ ਵਿੱਚ ਪਾਟੇ ਹੋਏ ਆ, ਕਿਸੇ ਦਾ ਮੂੰਹ ਕਿੱਧਰ ਨੂੰ ਹੈ, ਕਿਸੇ ਦਾ ਮੂੰਹ ਕਿੱਧਰ ਨੂੰ ਹੈ। ਇੱਕ ਮੈਂ ਤੁਹਾਨੂੰ ਗੱਲ ਕਹਿਣੀ ਹੈ, ਜਦੋਂ ਲੋਕ ਸਭਾ ਦੀ ਇਲੈਕਸ਼ਨ ਹੋਈ ਹੈ, ਪੰਜਾਬ ਦੇ ਵਿੱਚ ਜਿਹੜੇ ਬੀਜੇਪੀ ਦੇ ਕੈਂਡੀਡੇਟ ਸੀ, ਖਾਸ ਕਰਕੇ ਜਿਵੇਂ ਹੰਸਰਾਜ ਹੋ ਗਿਆ, ਹੋਰ ਵੀ ਜਿੰਨੇ ਵੀ ਹੈਗੇ ਸੀ, ਉਹਨਾਂ ਸਾਰਿਆਂ ਦਾ ਤੁਸੀਂ ਪੰਜਾਬ ਦੇ ਵਿੱਚ ਇਹਨਾਂ ਕਿਸਾਨ ਆਗੂਆਂ ਨੇ ਵਿਰੋਧ ਕੀਤਾ ਕਿ ਅਸੀਂ ਬੀਜੇਪੀ ਦੇ ਲੀਡਰਾਂ ਨੂੰ ਪੰਜਾਬ ਵਿੱਚ ਵੜਨ ਨਹੀਂ ਦੇਵਾਂਗੇ। ਬੀਜੇਪੀ ਦੇ ਕੈਂਡੀਡੇਟ ਜਿਹੜੇ ਇਲੈਕਸ਼ਨ ਲੜਦੇ ਨੇ, ਉਹਨੂੰ ਪੰਜਾਬ ਦੇ ਪਿੰਡਾਂ ਵਿੱਚ ਅਸੀਂ ਵੜਨ ਨਹੀਂ ਦਿਆਂਗੇ, ਇਹ ਵਿਰੋਧ ਕੀਤਾ। ਗਾਲਾਂ ਕੱਢਦੇ ਰਹੇ, ਧਰਨੇ ਲਾਉਂਦੇ ਰਹੇ, ਮੁਰਦਾਬਾਦ ਕਹਿੰਦੇ ਰਹੇ। ਹੁਣ ਉਸੇ ਬੀਜੇ ਬੀਜੇਪੀ ਦੇ ਕੋਲ ਚੱਲੇ ਹੋ ਤੁਸੀਂ, ਬੀਜੇਪੀ ਦੀ ਸਰਕਾਰ ਹੈ ਸੈਂਟਰ ਵਿੱਚ, ਹੁਣ ਉਹਨਾਂ ਦੀ ਸਰਕਾਰ ਕੋਲੇ ਜਾ ਕੇ ਤੁਸੀਂ ਭੀਖ ਮੰਗ ਰਹੇ ਹੋ ਕਿ ਸਾਨੂੰ ਐਮਐਸਪੀ ਦੇ ਦਿਓ। ਜਦੋਂ ਤੁਸੀਂ ਨਹੀਂ ਅਗਲੇ ਦੇ ਕੈਂਡੀਡੇਟਾਂ ਨੂੰ ਪੰਜਾਬ ਦੇ ਵਿੱਚ ਇਲੈਕਸ਼ਨ ਲੜਨ ਵਾਸਤੇ ਪਿੰਡਾਂ ਵਿੱਚ ਵੜਨ ਦਿੱਤਾ, ਤੇ ਤੁਹਾਨੂੰ ਅਗਲਾ ਭੀਖ ਮੰਗਦਿਆਂ ਨੂੰ ਭੀਖ ਪਾ ਦੂਗਾ? ਤੁਹਾਨੂੰ ਸ਼ਰਮ ਨਹੀਂ ਆਉਂਦੀ? ਇਹ ਇਹ ਕੀ ਹੋ ਰਿਹਾ? ਖਾਸ ਕਰਕੇ ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੂੰ ਥੋੜਾ ਜਿਹਾ ਅਕਲ ਤੋਂ ਕੰਮ ਲੈਣ ਦੀ ਲੋੜ ਹੈ। ਮੈਂ ਕਹਿੰਦਾ ਪੰਜ ਸੱਤ ਬੰਦੇ ਜਿਹੜੇ ਵਿਰੋਧ ਨੇ, ਡੱਲੇਵਾਲ ਦੇ ਵਿਰੋਧ ਵਿੱਚ ਨੇ, ਸ਼ਾਇਦ ਮੈਂ ਕਹਿੰਦਾ ਵਧੀਆ, ਕੋਈ ਤਾਂ ਹੈ ਜਿਹੜਾ ਜਾ ਨਹੀਂ ਰਿਹਾ। ਡੱਲੇਵਾਲ ਸਾਹਿਬ ਵਾਸਤੇ ਬਹੁਤ ਲੋਕਾਂ ਨੇ ਆਰਟੀਕਲ ਲਿਖੇ ਹੈ, ਬਹੁਤ ਲੋਕ ਬੁੱਧੀਜੀਵੀ ਸਾਹਮਣੇ ਆਏ ਨੇ, ਉਹ ਆਪੋ ਆਪਣੀਆਂ ਕਿਆਸਰਾਈਆਂ ਲਾ ਰਹੇ ਨੇ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਮੈਂ ਕਿਸੇ ਦੀ ਗੱਲ ਨਹੀਂ ਕਰਨੀ, ਇਹਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਵਿਰੋਧ ਵਿੱਚ ਨੇ ਉਹਨਾਂ ਦੀ ਗੱਲ ਕਰਨੀ। ਉਹ ਕੀ ਕਹਿੰਦੇ ਆ? ਉਹ ਕਹਿੰਦੇ ਮਰਨ ਦੇ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ, ਟੇਬਲ ਟਾਕ ਹੋਣਾ, ਮਤਲਬ ਕਿ ਗੱਲਬਾਤ ਦੇ ਨਾਲ ਮਸਲਾ ਹੱਲ ਹੋਣਾ।
ਹੁਣ ਜੇ ਡੱਲੇਵਾਲ ਜਿਵੇਂ ਅਫਵਾਹ ਉੱਡੀ ਹੈ ਕਿ ਮੌਤ ਹੋ ਗਈ, ਮੈਂ ਚਾਹੁੰਦਾ ਵੀ ਇਹ ਗੱਲ ਨਹੀਂ ਹੋਣੀ ਚਾਹੀਦੀ, ਪਰ ਜੇ ਇਹ ਹੋ ਜਾਂਦਾ ਫਿਰ ਕੀ ਸੈਂਟਰ ਗੌਰਮੈਂਟ ਭੀਖ ਦੇਊਗੀ ਜਾਂ ਸੈਂਟਰ ਗੌਰਮੈਂਟ ਤੁਹਾਡੇ ਹੱਕ ਦੇਊਗੀ? ਇਹ ਸਵਾਲ ਨੇ ਬਹੁਤ ਵੱਡੇ। ਅੱਛਾ, ਇੱਕ ਹੋਰ ਗੱਲ ਸੁਣਿਓ, ਇਹ ਜਿਹੜੇ ਬੰਦੇ ਭੀਖ ਮੰਗਦੇ ਨੇ ਇਹ ਕੌਣ ਨੇ? ਇਹ ਕਰੋੜਾਂਪਤੀ ਨੇ, ਜ਼ਮੀਨਾਂ ਦੇ ਮਾਲਕ ਨੇ, ਵੱਡੇ ਵੱਡੇ ਵਹੀਕਲ ਇਹਨਾਂ ਦੇ ਕੋਲ ਨੇ, ਕੋਠੀਆਂ ਇਹਨਾਂ ਕੋਲ ਹੈ, ਕਰੋੜਾਂ ਅਰਬਾਂ ਰੁਪਈਆ ਗੌਰਮੈਂਟ ਤੋਂ ਇਹਨਾਂ ਨੇ ਕਰਜ਼ਾ ਲਿਆ ਹੋਇਆ, ਲਿਮਟਾਂ ਚੱਕੀਆਂ ਹੋਈਆਂ ਨੇ, ਤੇ ਕਹਿੰਦੇ ਅਸੀਂ ਭੁੱਖੇ ਮਰਦੇ ਹਾਂ, ਜ਼ਰੂਰੀ ਹੈ ਸਾਡੇ ਘਰ ਰੋਟੀ ਨਹੀਂ ਪੱਕਦੀ। ਪਰ ਜਿਹੜੇ ਭੁੱਖੇ ਮਰਦੇ ਨੇ, ਜਿਹੜੇ ਦੋ ਵਕਤ ਦੀ ਰੋਟੀ ਤੋਂ ਵੀ ਆਤੁਰ ਨੇ, ਦਿਹਾੜੀ ਕਰਕੇ ਖਾਂਦੇ ਨੇ, ਕੋਈ ਰਿਕਸ਼ਾ ਚਲਾਉਂਦਾ, ਕੋਈ ਰੇਹੜੀ ਲਾਉਂਦਾ, ਕੋਈ ਛੋਟੀ ਜਿਹੀ ਦੁਕਾਨ ਕਰਦਾ, ਕੋਈ ਮਜ਼ਦੂਰੀ ਕਰਦਾ, ਉਹ ਖੁਸ਼ ਨੇ, ਉਹ ਕਦੇ ਧਰਨਾ ਨਹੀਂ ਲਾਉਂਦੇ। ਮੈਂ ਲਾਸਟ ਗੱਲ ਕਹਿਣੀ ਹੈ, ਬਹੁਤ ਲੋਕਾਂ ਨੂੰ ਇਹ ਗੱਲ ਸੁਣ ਕੇ ਮਿਰਚਾਂ ਲੱਗਣਗੀਆਂ। ਮਜ਼ਦੂਰ ਜਿਹੜਾ ਭਾਈਚਾਰਾ ਹੈ ਉਹਨਾਂ ਨੇ ਬਾਈਕਾਟ ਕੀਤਾ ਹੋਇਆ ਇਹਨਾਂ ਧਰਨਿਆਂ ਦਾ, ਕਿਉਂਕਿ ਮਜ਼ਦੂਰ ਨੂੰ ਪਤਾ ਹੈ ਕਿ ਸਾਡਾ ਨੁਕਸਾਨ ਹੋਣਾ, ਸਾਨੂੰ ਇਹਨਾਂ ਧਰਨਿਆਂ ਦਾ ਕੋਈ ਫਾਇਦਾ ਨਹੀਂ। ਚਾਰ ਵਰਗਾਂ ਦੀ ਗੱਲ ਕਰ ਲਓ ਜਿਨ੍ਹਾਂ ਦੇ ਸਿਰ ਤੇ ਪੰਜਾਬ ਜੀ ਰਿਹਾ, ਉਹ ਕਿਹੜੇ ਕਿਹੜੇ ਨੇ? ਸਭ ਤੋਂ ਪਹਿਲਾਂ ਮਿਹਨਤ ਮਜ਼ਦੂਰੀ ਕਰਨ ਵਾਲਾ ਮਜ਼ਦੂਰ, ਜਿਹੜਾ ਹੱਡ ਤੋੜ ਕੇ ਮਿਹਨਤ ਕਰਦਾ ਹੈ ਮਜ਼ਦੂਰ। ਦੂਜੇ ਨੰਬਰ ਤੇ ਛੋਟਾ ਵਪਾਰੀ ਆ ਜਾਂਦਾ ਹੈ, ਇਹ ਸਾਨੂੰ ਸਭ ਨੂੰ ਪਤਾ ਹੈ। ਤੇ ਤੀਜੇ ਨੰਬਰ ਤੇ ਦੁਕਾਨਦਾਰ ਆ ਜਾਂਦਾ ਹੈ। ਚੌਥੇ ਨੰਬਰ ਤੇ ਆੜ੍ਹਤੀਆ ਵਰਗ ਹੈ, ਜਿਹਦੇ ਕੋਲੋਂ ਲੱਖਾਂ ਰੁਪਈਆ ਚੱਕ ਕੇ ਅਸੀਂ ਆਪਣੀ ਫਸਲ ਬੀਜਦੇ ਹਾਂ, ਵੇਚਦੇ ਹਾਂ, ਵੱਟਦੇ ਹਾਂ, ਉਹਦੇ ਮੁਤਾਬਕ ਚੱਲਦਾ ਹੈ। ਇਹ ਚਾਰ ਵਰਗ ਨੇ ਜਿਹਨਾਂ ਤੋਂ ਬਿਨਾਂ ਕਿਸਾਨੀ ਵੀ ਕਿਸੇ ਕੰਮ ਦੀ। ਪੰਜਾਬ ਦਾ ਕਾਰੋਬਾਰ ਠੱਪ ਹੋ ਸਕਦਾ ਇਹਨਾਂ ਚਾਰ ਤੋਂ ਬਿਨਾਂ, ਪਰ ਇਹ ਕੋਈ ਵੀ ਨਹੀਂ ਮੂਹਰੇ ਆ ਰਿਹਾ, ਇਹ ਕੋਈ ਧਰਨੇ ਵਿੱਚ ਨਹੀਂ ਜਾ ਰਿਹਾ, ਕਿਉਂਕਿ ਪਤਾ ਇਹਨਾਂ ਨੂੰ। ਪਰ ਜਿਹੜੇ ਲੋਕ ਗੁੰਮਰਾਹ ਕੀਤੇ ਗਏ ਨੇ ਉਹ ਜਾ ਰਹੇ ਨੇ। ਹੁਣ ਵੀ ਡੱਲੇਵਾਲ ਵਰਗੇ ਜਿਹੜੇ ਦਲਾਲ ਨੇ ਨਾ, ਇਹ ਮਰਦੇ ਮੁਰਦੇ ਨਹੀਂ, ਲੋਕਾਂ ਨੂੰ ਵਹਿਮ ਹੈ, ਇਹ ਤਾਂ ਲੋਕਾਂ ਨੂੰ ਮਰਵਾਉਣ ਵਾਲੇ ਹੈ, ਮਰਨਾ ਥੋੜ੍ਹੀ ਇਹਨਾਂ ਨੇ। ਇਹਨਾਂ ਨੇ ਹੁਣ ਵੀ ਲੋਕਾਂ ਨੂੰ ਗੁੰਮਰਾਹ ਕੀਤਾ ਹੋਇਆ, ਇਕੱਠ ਕਰਨ ਵਾਸਤੇ ਇਮੋਸ਼ਨਲ ਜਿਹੀਆਂ ਵੀਡੀਓ ਪਾਉਂਦੇ ਨੇ, ਉਹ ਜਿਹੀਆਂ ਸਟੇਟਮੈਂਟ ਦਿੰਦੇ ਨੇ ਵੀ ਲੋਕ ਫਟਾਫਟ ਆ ਜਾਣ। ਪਰ ਹੁਣ ਲੋਕ ਤੁਹਾਡੀਆਂ ਕਰਤੂਤਾਂ ਤੋਂ ਜਾਣੂ ਨੇ, ਲੋਕ ਕੋਈ ਨਹੀਂ ਆਉਂਦੇ, ਹੁਣ ਲੋਕ ਨਹੀਂ ਮਰਦੇ। ਅਗਲੇ ਨੂੰ ਪਤਾ ਹੈ ਵੀ ਪਹਿਲਾਂ ਅੱਠ ਸੌ ਬੰਦਾ ਤੁਸੀਂ ਮਰਵਾਤਾ, ਕਿਸਾਨ ਆਗੂ ਦੇ ਚੀਚੀ ਤੇ ਕਿਸੇ ਦੇ ਟੱਕ ਨਹੀਂ ਲੱਗਿਆ, ਕਿਸੇ ਨੇ ਚੀਚੀ ਨਹੀਂ ਕਟਵਾਈ ਆਪਣੀ, ਲੋਕ ਕਿਉਂ ਮਰਨਗੇ ਵੀ? ਲੋਕਾਂ ਨੂੰ ਤੁਹਾਡੇ ਕਰਤੂਤ ਦਾ ਪਤਾ ਲੱਗ ਗਿਆ।
ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਪੰਜਾਬ ਨੂੰ ਕਿਸੇ ਤੋਂ ਖਤਰਾ ਨਹੀਂ, ਕਿਸੇ ਸਰਕਾਰ ਤੋਂ ਖਤਰਾ ਨਹੀਂ। ਜੇ ਖਤਰਾ ਇਸ ਵਕਤ ਤਾਂ ਕਿਸਾਨ ਜਥੇਬੰਦੀਆਂ ਦੇ ਕੋਲੋਂ ਹੈ, ਜਿਨ੍ਹਾਂ ਦੇ ਕਾਰਨ ਪੰਜਾਬ ਦਾ ਲਾਸ ਪਹਿਲਾਂ ਵੀ ਹੋਇਆ, ਹੁਣ ਵੀ ਹੋਊਗਾ। ਇਹ ਬੇਨਤੀ ਪ੍ਰਵਾਨ ਕਰਿਓ, ਥੋੜ੍ਹਾ ਜਿਹਾ ਗੌਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।